इसने बयान दिया था ना कि सौ सौ रुपए के लिए बैठी है आंदोलन में, ये बैठेगी वहां पे? मेरी माँ बैठी थी उस टाइम जब इसने बयान दिया था।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਕੇਤ ਗੁਪਤਾ। ਇਸ ਵਕਤ ਮੌਜੂਦ ਹਾਂ kulwinder kaur ਹੋਣਾ ਦੇ ਘਰ, ਜਿਨ੍ਹਾਂ ਨੇ ਅ, ਚੰਡੀਗੜ੍ਹ ਏਅਰਪੋਰਟ ਤੇ ਆਰੋਪ ਹੈ ਕਿ ਕੰਗਨਾ ਰਣਾਵਤ ਦੇ ਇੱਕ ਚਪੇੜ ਮਾਰੀ ਹੈ। ਉਹਨਾਂ ਦੇ ਬ੍ਰਦਰ ਨੇ ਸਾਡੇ ਨਾਲ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅ, ਭਾਜੀ, ਇਹ ਇਹ ਕੀ ਅ, ਸਾਰਾ ਮਾਮਲਾ ਕੁਝ ਤੁਹਾਡੇ ਧਿਆਨ ਚ ਆਇਆ ਹੈਗਾ?
ਦੇਖੋ ਜੀ, ਪਹਿਲਾਂ ਤਾਂ ਅਸੀਂ ਵੀ ਜਿਹੜਾ ਵਾ ਉਹ ਮੀਡੀਆ ਤੇ ਰੌਲਾ ਪਿਆ ਵੀ ਆਹ ਗੱਲਬਾਤ ਹੋਈ ਆ, ਸਾਡਾ ਉਹਨਾਂ ਨਾਲ ਅਜੇ ਤੱਕ ਕੋਈ ਗੱਲਬਾਤ ਨਹੀਂ ਹੋਈ।
ਹੂੰ
ਪਰ ਜੋ ਸਾਨੂੰ ਹੁਣ ਮੀਡੀਆ ਰਾਹੀਂ ਪਤਾ ਲੱਗ ਰਿਹਾ ਵਾ ਵੀ ਜਿਹੜੀ ਇਹ ਤਲਕੀ ਆ ਉਹ ਡਿਊਟੀ ਤੇ ਖੜੇ ਆ ਤੇ ਉਹਨਾਂ ਨੇ ਕਿਹਾ ਵੀ ਆਪਣਾ ਪਰਸ ਔਰ ਫੋਨ ਜਿਹੜਾ ਵਾ ਸਕੈਨਰ ਦੇ ਵਿੱਚ ਦੀ ਲੰਘਾਓ।
ਜੀ।
ਇੱਥੋਂ ਜਿਹੜੀ ਤੂੰ ਤੂੰ ਮੈਂ ਮੈਂ ਹੋਈ ਆ, ਇੰਨੀ ਕੁ ਸਾਨੂੰ ਗੱਲ ਦਾ ਪਤਾ।
ਜਿਹੜੀ ਗੱਲ ਉਹ ਬਾਅਦ ਚ ਵੀ ਕਹਿ ਰਹੇ ਨੇ ਆਪ kulwinder kaur ਹੋਣੀ, ਉਹ ਗੱਲ ਕਰ ਰਹੇ ਨੇ ਕਿ ਕਿਸਾਨ ਮੋਰਚੇ ਦੇ ਦੌਰਾਨ ਉਹਨਾਂ ਦੇ ਮਾਤਾ ਜੀ ਬੈਠੇ ਸਨ ਤੇ ਉਦੋਂ ਕੰਗਨਾ ਰਣਾਵਤ ਨੇ ਇਹ ਸ਼ਬਦ ਕਹੇ ਕਿ ਸੌ ਰੁਪਇਆ ਦੇ ਕੇ ਜਿਹੜੇ ਨੇ ਉੱਥੇ ਲੋਕ ਬਿਠਾਏ ਗਏ ਨੇ, ਉਹਦੇ ਕਰਕੇ ਥੋੜਾ ਅਨੋਇਡ ਸੀ। ਇਦਾਂ ਦੀ ਕੋਈ ਗੱਲ ਵੀ ਹੈਗੀ, ਉਹ ਜਦੋਂ ਵੀਡੀਓ ਸਾਹਮਣੇ ਆ ਰਹੀ ਉਹ ਚ ਆ- ਦਿਖਾਈ ਦੇ ਰਿਹਾ ਹੈਗਾ।
ਚਲੋ ਅਮ, ਦੇਖੋ, ਆਪਾਂ ਬਹੁਤ ਵੱਡੀ ਲੜਾਈ ਜਿਹੜੀ ਕਾਲੇ ਕਾਨੂੰਨਾਂ ਦੇ ਖਿਲਾਫ ਲੜੀ ਆ ਔਰ ਸਾਰੇ ਦੇਸ਼ ਨੇ ਇਹਦੇ ਵਿੱਚ ਸਾਥ ਦਿੱਤਾ ਵਾ ਔਰ ਅਸੀਂ ਹਮੇਸ਼ਾ ਹੀ ਜਿਹੜੀ ਆਪ ਤੋਂ ਵੱਡੀ ਆ ਉਹਨੂੰ ਅ, ਮਾਂ ਕਰਕੇ ਜਾਣਦੇ ਆ, ਬਰਾਬਰ ਦੀ ਨੂੰ ਭੈਣ ਔਰ ਛੋਟੀ ਨੂੰ ਧੀ। ਔਰ ਕੰਗਨਾ ਰਣੌਤ ਜੀ ਨੇ ਵੀ ਜਿਹੜੇ ਆ ਅ, ਸ਼ਬਦਾਂ ਦੀ ਕੋਈ ਮਰਿਆਦਾ ਨਹੀਂ ਰੱਖੀ ਉਸ ਟਾਈਮ। ਉਸ ਟਾਈਮ ਸਾਡੀਆਂ ਧੀਆਂ ਭੈਣਾਂ ਨੂੰ, ਸਾਡੀਆਂ ਮਾਵਾਂ ਨੂੰ ਟਕੇ ਟਕੇ ਦੀਆਂ ਦੱਸਿਆ ਔਰ ਉਹਦੇ ਨਾਲ ਨਾਲ ਉਹ ਦਿਹਾੜੀ ਤੇ ਆਈਆਂ ਉਹ ਵੀ ਦੱਸਿਆ। ਤੇ ਜਦੋਂ ਅ, ਜੇ ਕੱਲ੍ਹ ਨੂੰ ਗੱਲ ਸਾਹਮਣੇ ਆਉਂਦੀ ਆ, ਰੌਲਾ ਪੈ ਰਿਹਾ ਜੀ ਉਹਨਾਂ ਥੱਪੜ ਮਾਰਿਆ ਥੱਪੜ, ਅਸੀਂ ਅਜੇ ਤੱਕ ਉਹ ਥੱਪੜ ਵੱਜਦੀ ਜਿਹੜੀ ਉਹ ਵੀਡੀਓ ਨਹੀਂ ਵੇਖੀ। ਔਰ ਫਿਰ ਵੀ ਜਦੋਂ ਤੂੰ ਤੂੰ ਮੈਂ ਮੈਂ ਹੋ ਗਈ ਆ ਤੇ ਉਹਦੇ ਵਿੱਚੋਂ ਕਿਤੇ ਨਾ ਕਿਤੇ ਜਿਹੜਾ ਵਾ ਉਹ ਅ, ਸੁਭਾਵਿਕ ਹੀ ਆ ਕਿ ਗੁੱਸਾ ਆਉਣਾ। ਜਦੋਂ ਕਿਸੇ ਦੀ ਆਪਣੀ ਮਾਂ ਭੈਣ ਬਾਰੇ ਮਾੜਾ ਬੋਲਾਂਗੇ ਤੇ ਸੁਭਾਵਿਕ ਆ ਵੀ ਗੁੱਸਾ ਆ ਜਾਂਦਾ, ਪਰ ਅਜੇ ਤੱਕ ਅਸੀਂ ਥੱਪੜ ਵੱਜਦਾ ਵੇਖਿਆ ਨਹੀਂ।
ਮਤਲਬ ਇਹ ਕੰਗਨਾ ਰਣਾਵਤ ਦੇ ਸਿਰਫ ਅਹ, ਆਰੋਪ ਹੀ ਨੇ ਕਿ ਉਹ ਥੱਪੜ ਵੱਜਾ, ਜਦਕਿ ਹਜੇ ਤੱਕ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਔਰ ਅਹ, ਜਿਹੜੀ ਉੱਥੇ ਤੂ ਤੂ ਮੈਂ ਮੈਂ ਹੀ ਹੋਈ ਬਸ।
ਦੇਖੋ, ਅਜੇ ਤੱਕ ਜਿੰਨਾ ਵੀ ਮੀਡੀਆ ਦਿਖਾ ਰਿਹਾ ਉਹ ਤੂੰ ਤੂੰ ਮੈਂ ਮੈਂ ਦਿਖਾ ਰਿਹਾ ਵਾ, ਕੋਈ ਥੱਪੜ ਵੱਜਦੇ ਦੀ ਵੀਡੀਓ ਨਹੀਂ ਆ ਰਹੀ। ਅਸੀਂ ਕਹਿੰਦੇ ਵੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ।
ਅਹ ਭੈਣ ਜੀ, ਅਹ ਕਿੰਨੇ ਚਿਰ ਤੋਂ C I F ਚ ਸੀਗੇ? ਉਹਨਾਂ ਦੇ ਹਸਬੈਂਡ ਵੀ C I F ਚ ਨੇ, ਕੀ ਉਹਨਾਂ ਦਾ ਹੈਗਾ?
ਦੇਖੋ, ਅੱਠ ਨੌਂ ਦੇ ਵਿੱਚ ਅ, ਮੇਰੇ ਹਿਸਾਬ ਨਾਲ ਲਗਭਗ, ਕੋਈ ਪੱਕਾ ਕਨਫਰਮ ਨਹੀਂਗਾ, ਅੱਠ ਨੌਂ ਦੇ ਵਿੱਚ ਭਰਤੀ ਹੋਏ ਆ ਤੇ ਭਾਜੀ ਵੀ ਜਿਹੜਾ ਵਾ ਉਹ ਵੀ ਇਸੇ ਅ, ਮਹਿਕਮੇ ਦੇ ਵਿੱਚ ਆ, ਇਕੱਠੇ ਡਿਊਟੀ ਕਰਦੇ ਆ।
ਜੈ ਜਵਾਨ ਜੈ ਕਿਸਾਨ ਦਾ ਇੱਕ ਨਾਰਾ ਸੀਗਾ ਕਿ ਜਵਾਨ ਜਿਹੜੇ ਨੇ ਉਹ ਅੱਜ ਕੱਲ ਜਵਾਨ ਵੀ ਅਹ, ਫੌਜਾਂ ਦੇ ਵਿੱਚ ਜਿਹੜੇ ਲੜਦੇ ਨੇ ਔਰ ਜੇ ਕੋਈ ਗਲਤ ਹੁੰਦਾ ਜਾਂ ਧੱਕਾ ਹੁੰਦਾ ਉਹਦੀ ਵੀ ਅੱਜ ਲੜਾਈ ਲੜ ਰਹੇ ਨੇ, ਉਹ ਕਿਸਾਨ ਵੀ ਲੜਾਈ ਲੜ ਰਹੇ, ਕੀ ਮੰਨਦੇ ਹੋ ਤੁਸੀਂ?
ਦੇਖੋ, ਜਦੋਂ ਦੇਸ਼ ਭੁੱਖਾ ਮਰ ਰਿਹਾ ਸੀਗਾ ਤੇ ਮੌਕੇ ਦੇ ਹਾਕਮਾਂ ਨੇ ਜਿਹੜਾ ਵਾ ਅ, ਜਦੋਂ ਅ, ਬਾਹਰੋਂ ਲਿਆ ਕੇ ਲਾਲ ਰੰਗ ਦੀ ਕਣਕ ਖਾਧੀ ਜਾਂਦੀ ਸੀ, ਸਾਡੇ ਦੇਸ਼ ਦੇ ਵਿੱਚ ਜਿਹੜਾ ਵਾ ਅੰਨ ਦੀ ਬਹੁਤ ਕਮੀ ਸੀਗੀ ਔਰ ਉਸ ਟਾਈਮ ਜਿਹੜਾ ਵਾ ਮੌਕੇ ਦੇ ਹਾਕਮਾਂ ਨੇ ਨਾਅਰਾ ਲਾਇਆ ਜੈ ਜਵਾਨ ਤੇ ਜੈ ਕਿਸਾਨ।
ਔਰ ਜਿਹੜਾ ਕਿਸਾਨ ਆ ਔਰ ਮਜ਼ਦੂਰ ਆ, ਉਹਨੇ ਇੰਨੀ ਜ਼ਿਆਦਾ ਮਿਹਨਤ ਕੀਤੀ ਵੀ ਦੇਸ਼ ਦਾ ਜਿਹੜਾ ਵਾ ਉਹ ਢਿੱਡ ਭਰਿਆ, ਦੇਸ਼ ਦਾ ਖਜ਼ਾਨਾ ਭਰਿਆ। ਤੇ ਜਿਹੜਾ ਜਵਾਨ ਆ, ਉਹਨੇ ਬਾਰਡਰਾਂ ਤੇ ਰਹਿ ਕੇ ਆਪਣੀ ਜਿਹੜੀ ਆ ਹਿੱਕ ਡਾਹ ਕੇ ਸ਼ਹੀਦੀਆਂ ਦੇ ਕੇ ਜਿਹੜਾ ਵਾ ਉਹ ਦੇਸ਼ ਦੀ ਜਿਹੜੀ ਉਹ ਰੱਖਿਆ ਕੀਤੀ। ਇਸ ਕਰਕੇ ਜੈ ਜਵਾਨ ਜੈ ਕਿਸਾਨ, ਅਸੀਂ ਅੱਜ ਵੀ ਕਹਿੰਦੇ ਆ ਵੀ ਜੈ ਕਿਸਾਨ, ਜੈ ਜਵਾਨ ਤੇ ਜੈ ਕਿਸਾਨ ਦਾ ਨਾਰਾ ਅੱਜ ਵੀ ਬੁਲੰਦ ਹੈ।
ਜੀ ਬਿਲਕੁਲ, ਜੈ ਜਵਾਨ ਜੈ ਕਿਸਾਨ ਦਾ ਨਾਰਾ ਜਿੱਦਾਂ ਦੱਸ ਰਹੇ ਨੇ ਅੱਜ ਵੀ ਬੁਲੰਦ ਹੈਗਾ। ਔਰ kulwinder kaur ਦੇ ਮਾਤਾ ਜੀ ਵੀ ਇੱਥੇ ਨੇ, ਪਰ ਉਹ ਬੋਲਣ ਦੇ ਹਾਲਾਤ ਦੇ ਵਿੱਚ ਨਹੀਂ ਨੇ, ਜਿਸ ਕਰਕੇ ਉਹ ਕੈਮਰੇ ਮੂਹਰੇ ਨਹੀਂ ਆ ਸਕਦੇ। ਔਰ ਇਹਨਾਂ ਦਾ ਕਹਿਣਾ ਇਹੀ ਹੈ ਕਿ ਜਦੋਂ ਤੱਕ ਇਹਨਾਂ ਦੀ ਗੱਲ ਹੋਈ ਹੈ ਉਦੋਂ ਤੱਕ ਹਜੇ ਤੱਕ ਕੋਈ ਵੀ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਜਿੱਥੇ ਕੰਗਨਾ ਰਣਾਵਤ ਦੇ ਉੱਤੇ।
ਨਹੀਂ, ਇਦਾਂ ਦੀ ਇਦਾਂ ਦੀ ਗੱਲ ਨਹੀਂ ਕਿ ਮਾਤਾ ਇਸ ਹਾਲਾਤ ਵਿੱਚ ਨਹੀਂ ਗੇ, ਬਿਲਕੁਲ ਇਹ ਇਦਾਂ ਨਾ ਕਹੋ। ਦੇਖੋ, ਇਹ ਘਰ ਦੇ ਵਿੱਚ ਮੈਂ ਲਾਣੇਦਾਰ ਹਾਂ ਤੇ ਸਾਡੇ ਮਰਿਆਦਾ ਹੁੰਦੀ ਆ ਕਿ ਲਾਣੇਦਾਰ ਹੀ ਗੱਲ ਕਰੂਗਾ। ਇਸ ਕਰਕੇ ਸਾਡੇ ਬੀਬੀਆਂ ਨਹੀਂ ਗੱਲਬਾਤ ਕਰਦੀਆਂ। ਉਹ ਮੈਂ ਜਿਹੜੀ ਤੁਸੀਂ ਗੱਲ ਪੁੱਛੀ, ਮੈਂ ਉਹਦਾ ਜਵਾਬ ਦਿੱਤਾ ਵਾ। ਮਾਤਾ ਕੋਈ ਏਡੀ ਕੋਈ ਘਬਰਾਈ ਹੋਈ ਨਹੀਂ ਗੀ। ਸਾਨੂੰ ਭਰੋਸਾ ਵਾ ਵੀ ਜਿਹੜੀ ਉਹ ਇਨਕੁਆਰੀ ਹੋਊਗੀ, ਉਹਦੇ ਵਿੱਚ ਜਿਹੜਾ ਸੱਚ ਆ ਉਹ ਦਿਖਾਇਆ ਜਾਊਗਾ। ਸੱਚ ਦਾ ਸੱਚ ਤੇ ਝੂਠ ਦਾ ਝੂਠ ਹੋਊਗਾ। ਇਹ ਇਦਾਂ ਦੀ ਕੋਈ ਗੱਲ ਨਹੀਂ ਵੀ ਮਾਤਾ ਕੋਈ ਘਬਰਾਈ ਹੋਈ ਆ ਜਾਂ ਉਹ ਆ ਨਹੀਂ ਸਕਦੀ। ਸਾਡੇ ਕੋਈ ਮਰਿਆਦਾ ਵਾ ਵੀ ਜੇ ਬੰਦੇ ਗੱਲ ਕਰਦੇ ਆ ਤੇ ਬੰਦੇ ਕਰਨਗੇ, ਲਾਣੇਦਾਰ ਗੱਲ ਕਰ ਰਿਹਾ, ਠੀਕ ਆ ਜੀ।
ਠੀਕ ਹੈ, ਜਿੱਦਾਂ ਕਿ ਦੱਸ ਰਹੇ ਨੇ ਕਿ ਕੰਗਨਾ ਰਣਾਵਤ ਜਿੱਦਾਂ ਦੱਸ ਰਹੇ ਨੇ ਕਿ ਮੇਰੇ ਉੱਤੇ ਚਪੇੜ ਮਾਰੀ ਆ, ਲੇਕਿਨ ਹਜੇ ਤੱਕ ਇਸ ਚੀਜ਼ ਦੀ ਕੋਈ ਵੀ ਤੱਥ ਸਾਹਮਣੇ ਨਹੀਂ ਆਏ ਹੈਗੇ ਕਿ ਕੰਗਨਾ ਰਣਾਵਤ ਦੇ ਕੋਈ ਚਪੇੜ ਵੱਜੀ ਹੈਗੀ ਆ। ਸਿਰਫ ਤੂੰ ਤੂੰ ਮੈਂ ਮੈਂ ਹੀ ਹੋਈ ਹੈ, ਉਸ ਤੋਂ ਜ਼ਿਆਦਾ ਕੁਝ ਨਹੀਂ ਹੋਇਆ। ਕੈਮਰਾਮੈਨ ਪ੍ਰਿੰਸ ਦੇ ਨਾਲ ਸੁਕੇਤ ਗੁਪਤਾ, Punjab Tak, ਕਪੂਰਥਲਾ।